ਮੈਂ ਕਹਿੰਦਾ ਜਿਹੜੇ ਆਪਣੇ ਘਰੋਂ ਵੱਡੇ ਗਏ ਹੁੰਦੇ ਆ ਬਜ਼ੁਰਗ, ਤੇ ਕਈ ਵਾਰੀ ਉਹਨਾਂ ਉਹਨਾਂ ਦੀਆਂ ਲਈਆਂ ਚੀਜ਼ਾਂ ਤੋਂ ਵੀ ਆਪਾਂ ਨੂੰ ਉਹਨਾਂ ਦੀ ਯਾਦ, ਵੈਸੇ ਤਾਂ ਚੱਲ ਆਪਾਂ ਜ਼ਿੰਦਗੀ ਚੋਂ ਗਿਆਂ ਨੂੰ ਭੁੱਲਦੇ ਨਹੀਂ, ਘਰ ਚੋਂ ਗਿਆਂ ਨੂੰ, ਚਾਹੇ ਉਹ ਵੱਡੀ ਉਮਰ ਦੇ ਹੋਣ ਤੇ ਚਾਹੇ ਉਹ ਮਤਲਬ ਕਿ ਚੜ੍ਹਦੀ ਉਮਰ 'ਚ ਚਲੇ ਜਾਣ, ਹਨਾ। ਵੀ ਜਿਹੜਾ ਜੀ ਚਲਿਆ ਜਾਂਦਾ, ਚਲੋ ਆਉਣ ਜਾਣ ਤਾਂ ਦੁਨੀਆ ਤੇ ਬਣਿਆ ਹੀ ਆਇਆ ਤੇ ਆਪਾਂ ਭੁੱਲ ਨਹੀਂ ਸਕਦੇ ਕਿਸੇ ਨੂੰ ਵੀ। ਪਰ ਫੇਰ ਵੀ ਜਦੋਂ ਕੋਈ ਚੀਜ਼ ਆਪਾਂ ਵਰਤਦੇ ਆ ਨਾ ਤੇ ਉਹਦਾ ਇਸਤੇਮਾਲ ਕਰਦੇ ਆ, ਆਪਣੇ ਜਿਹੜੀ ਪਈ ਹੁੰਦੀ ਵੱਡ ਵਡੇਰਿਆਂ ਨੇ ਆਪਾਂ ਨੂੰ ਲੈ ਕੇ ਦਿੱਤੀ ਹੁੰਦੀ ਕੋਈ ਚੀਜ਼, ਤੇ ਫਿਰ ਉਦੋਂ ਬਹੁਤ ਹਨਾ ਉਹਨਾਂ ਨੂੰ ਆਪਾਂ ਯਾਦ ਕਰਦੇ ਆ। ਤੇ ਆਹ ਜਿਹੜਾ ਮੇਰੇ ਤੇ ਸ਼ਾਲ ਲਿਆ ਨਾ, ਤੇ ਇਹ ਸ਼ਾਲ ਨਾ ਦੋ ਹਜ਼ਾਰ ਦਸ ਦਾ ਹੈ, ਦੋ ਹਜ਼ਾਰ ਦਸ ਦਾ ਹੈ ਇਹ ਸ਼ਾਲ, ਤੇ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਸਾਲ ਹੋ ਗਏ। ਤੇ ਇਹ ਮੇਰਾ ਮੇਰੇ ਜਿਹੜਾ ਹਸਬੈਂਡ ਸੀ ਨਾ, ਉਹਨਾਂ ਦੀ ਦਾਦੀ ਨੇ ਦਵਾਇਆ ਸੀ, ਯਾਨੀ ਕਿ ਮੇਰੀ ਦਾਦੀ ਸੱਸ ਨੇ, ਹਨਾ। ਤੇ ਇਹ ਸ਼ਾਲ ਉਹਨੇ ਮੈਨੂੰ ਲੈ ਕੇ ਦਿੱਤਾ ਸੀਗਾ ਤੇ ਦੋ ਹਜ਼ਾਰ ਤੇਰਾਂ 'ਚ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਇਹ ਸ਼ਾਲ ਮੈਂ ਸਾਂਭ ਕੇ ਰੱਖਿਆ ਹੋਇਆ ਹੈ। ਤੇ ਇਹ ਸ਼ਾਲ ਸਾਂਭ ਕੇ ਪਤਾ ਮੈਂ ਇੰਨਾ ਕਿਉਂ ਰੱਖਦੀ ਇਹਨੂੰ? ਮੈਂ ਪਾੜਿਆ ਨਹੀਂ ਹੈਗਾ ਬਿਲਕੁਲ, ਇਹ ਘਸਿਆ ਪਿਆ ਵਾ। ਤੇ ਵੀ ਮੈਂ ਇਹਨੂੰ ਜਾਂ ਤਾਂ ਆਉਂਦੀ ਆਉਂਦੀ ਠੰਡ 'ਚ ਵਰਤਦੀ ਹਾਂ ਤੇ ਜਾਂ ਮੈਂ ਜਾਂਦੀ ਜਾਂਦੀ ਠੰਡ 'ਚ ਵਰਤਦੀ, ਕਿਉਂਕਿ ਬਾਅਦ 'ਚ ਠੰਡ ਰੋਕਦਾ ਨਹੀਂ ਗਾ, ਇਹ ਪਤਲਾ ਹੋਇਆ ਪਿਆ ਬਹੁਤ ਜ਼ਿਆਦਾ। ਤੇ ਵੀ ਤੁਹਾਨੂੰ ਪਤਾ ਇੰਨੇ ਸਾਲ ਹੋ ਗਏ ਤੇ ਮੈਂ ਇਹ ਹੰਢਾਇਆ ਵੀ ਬਹੁਤ, ਆਏਂ ਨਹੀਂ ਵੀ ਮੈਂ ਉੱਤੇ ਲਿਆ ਨਹੀਂ, ਮੱਛਰ ਬਹੁਤ, ਆਏਂ ਨਹੀਂ ਵੀ ਮੈਂ ਉੱਤੇ ਲਿਆ ਨਹੀਂ, ਹੰਢਾਇਆ ਵੀ ਬਹੁਤ ਇਹ ਮੈਂ। ਤੇ ਕੀ ਉਹਦਾ ਨਾਂ ਲੈਂਦੇ, ਹੁਣ ਮੈਂ ਰੱਖਿਆ ਹੋਇਆ ਸਾਂਭ ਕੇ ਵੀ ਮੈਂ ਮੁੰਡਾ ਵਿਆਹੂੰਗੀ ਤੇ ਮੇਰੇ ਪੋਤਾ ਪੋਤੀ ਹੋਊਗਾ ਤਾਂ ਮੈਂ ਇਹਦੇ ਪੋਤੜੇ ਬਣਾਉਂਗੀ ਉਦੋਂ, ਕਿਉਂਕਿ ਵੱਡਿਆਂ ਵੱਡੇ ਬਜ਼ੁਰਗਾਂ ਦੀ ਚੀਜ਼ ਜਿਹੜੀ ਹੁੰਦੀ ਨਾ ਉਹਨਾਂ ਦੇ ਹੱਥਾਂ ਦੀ ਤੇ ਉਹਨਾਂ ਦੀ ਖਰੀਦੀ ਹੋਈ, ਤੇ ਇਹ ਬਹੁਤ ਚੰਗੀ ਹੁੰਦੀ ਹੈਗੀ। ਤੇ ਹੁਣ ਮੈਂ ਤਾਂ ਰੱਖੀ ਬੈਠੀ ਹਾਂ ਵੀ ਜਦੋਂ ਮੈਂ ਮੁੰਡਾ ਵਿਆਹੂੰਗੀ ਤੇ ਪੋਤਾ ਪੋਤੀ ਹੋਊਗਾ ਤੇ ਉਹਦੇ ਪੋਤੜੇ ਬਣਾਉਂਗੀ ਤੇ ਉਦੋਂ ਇਹਨੂੰ ਵਧਾਉਂਗੀ। ਓਨਾ ਚਿਰ ਮੈਂ ਇਹਨੂੰ ਸਾਂਭ ਕੇ ਰੱਖਿਆ ਹੋਇਆ ਸ਼ਾਲ ਨੂੰ। ਤੇ ਇੱਕ ਮੈਂ ਤੁਹਾਨੂੰ ਪਰਾਤ ਵਿਖਾਉਂਗੀ ਸਵੇਰੇ ਜਾਂ ਪਰਸੋਂ, ਉਹ ਪਰਾਤ ਮੇਰੀ ਮੰਮੀ ਲੈ ਕੇ ਆਈ ਸੀਗੀ, ਗੋਪਾਲ ਮੋਚਨੇ ਨਹਾਉਣ ਗਈ, ਤੇ ਉਹ ਪਰਾਤ ਵੀ ਮੈਂ ਸਾਂਭ ਕੇ ਰੱਖੀ ਬੈਠੀ ਹਾਂ। ਤੇ ਉਹਦੇ 'ਚ ਜਦੋਂ ਮੇਰੀ ਨੂੰਹ ਵਿਆਹ ਕੇ ਆਊਗੀ ਤੇ ਉਹਦੇ 'ਚ ਆਟਾ ਗੁਨਾਉਂਗੀ ਉਹਦੇ ਤੋਂ, ਠੀਕ ਆ। ਇਹ ਚੀਜ਼ਾਂ ਨਾ ਸਾਂਭ ਕੇ ਰੱਖ ਲਿਆ ਕਰੋ, ਇਹ ਬਾਅਦ 'ਚ ਆਪਾਂ ਨੂੰ ਬਹੁਤ ਕੁਛ ਬਿਆਨ ਕਰਦੀਆਂ ਜਦੋਂ ਜ਼ਿੰਦਗੀ 'ਚੋਂ ਜਿਹੜੇ ਆਪਣੇ ਵੱਡ ਵਡੇਰੇ ਜਾਂ ਵੱਡੇ ਬਜ਼ੁਰਗ ਮਾਂ ਪਿਓ ਜਿਹੜੇ ਚਲੇ ਜਾਂਦੇ ਆ ਨਾ, ਇਹ ਚੀਜ਼ਾਂ ਬਹੁਤ ਬਾਅਦ 'ਚ ਬਹੁਤ ਕੁਛ ਆਪਾਂ ਨੂੰ ਬਹੁਤ ਰਸਤੇ ਦਿਖਾਉਂਦੀਆਂ। ਸੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਏ ਬਾਏ ਸਾਰਿਆਂ ਨੂੰ, ਧੰਨਵਾਦ।